ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਮਾਲਸਰ ਦੇ ਵਿੱਚ। ਸਮਾਲਸਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਸਮਾਲਸਰ ਤੋਂ ਜਿਹੜਾ ਰੋਡੇ ਕਾਲਜ ਆ ਉਸ ਪਾਸੇ ਨੂੰ ਤੁਸੀਂ ਦੂਰੀ ਤੈਅ ਕਰਨੀ ਆ ਬਾਘਾ ਪੁਰਾਣਾ ਰੋਡ ਪੈ ਕੇ। ਉਸੇ ਬਾਘਾ ਪੁਰਾਣੇ ਤੋਂ ਕੋਟਕਪੂਰਾ ਰੋਡ ਦੇ ਉੱਤੇ ਬਿਲਕੁਲ ਰੋਡੇ ਕਾਲਜ ਤੋਂ ਲੈ ਕੇ ਤੇ ਸਮਾਲਸਰ ਦੇ ਸੈਂਟਰ ਦੇ ਵਿਚਾਲੇ ਜੇ ਕਰਕੇ ਬਾਈਆਂ ਦਾ ਘਰ ਆ। ਇਸ ਟਾਈਮ ਮੈਂ ਜਿਸ ਘਰ ਦੇ ਵਿੱਚ ਮੌਜੂਦ ਆ ਮਿੱਤਰੋ, ਵਪਾਰ ਲੈਣ ਦਾ ਬਾਈਆਂ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਦੋ ਮੱਝਾਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਕਿੰਨੇ ਦਿਨਾਂ ਦੀਆਂ ਕੱਚੀਆਂ, ਕੀ ਜਾਣਕਾਰੀ ਆ, ਆਓ ਮਿਲਦੇ ਆ ਬਾਈ ਨੂੰ, ਸਾਰੀ ਡਿਟੇਲ ਜਾਣਦੇ ਆ ਆਪਾਂ। ਤੁਸੀਂ ਵੀ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਦੇ ਨਾਲ ਜਰੂਰ ਜੁੜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਬਾਈ ਜੀ, ਠੀਕ ਆ। ਸਾਰੇ ਘਰ ਸਾਰੇ ਠੀਕ ਆ ਜੀ?
ਘਰ ਪਰਿਵਾਰ ਸਿਹਤਾਂ ਸਾਰੀਆਂ ਠੀਕ ਆ।
ਹਾਂ, ਵਧੀਆ ਜੀ।
ਪਹਿਲਾਂ ਵਾਲੇ ਜਾਨਵਰ ਹੋ ਗਏ ਸੀ ਸੇਲ ਬਾਈ?
ਹਾਂਜੀ ਬਾਈ ਜੀ, ਹੋ ਗਏ ਸੀ ਉਦਾਂ ਹੀ ਹੋ ਗਏ ਸੀ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਇੱਕ ਵਾਰੀ ਆਪਣਾ ਨਾਮ ਤੇ ਆਪਣੇ ਘਰ ਦਾ ਐਡਰੈਸ ਦੱਸ ਦਈਏ ਬਾਈ।
ਆਪਣਾ ਬਿੰਦਰ ਸਿੰਘ ਸੰਧੂ ਜੀ, ਪਿੰਡ ਸਮਾਲਸਰ ਤੇ ਕਾਲਜ ਦੇ ਨੇੜੇ ਆਪਣਾ ਘਰ ਆ, ਸੰਧੂਆਂ ਦੇ ਕੋਠਿਆਂ 'ਚ।
ਠੀਕ ਹੈ ਜੀ। ਜੀ। ਸੰਧੂਆਂ ਦੇ ਕੋਠੇ ਦੇ ਕਾਲਜ ਦੇ ਨੇੜੇ।
ਕਾਲਜ ਦੇ ਨੇੜੇ, ਹਾਂਜੀ।
ਕਾਲਜ ਕਿੰਨੀ ਦੂਰੀ ਤੇ ਰਹਿ ਗਿਆ ਇੱਥੋਂ?
ਕਾਲਜ ਆ ਬਸ ਕਿਲੋ ਡੇਢ ਕਿਲੋਮੀਟਰ ਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਫਿਰ ਵਪਾਰ ਕਿੰਨੇ ਸਮੇਂ ਤੋਂ ਕਰਦਾ?
ਮੈਨੂੰ ਹੋ ਗਏ ਜੀ ਤੀਹ ਬੱਤੀ ਸਾਲ।
ਤੀਹ ਬੱਤੀ ਸਾਲ ਦਾ ਤਜਰਬਾ ਜਾਣੀ ਕਿ ਹਨਾ।
ਹਾਂਜੀ ਹਾਂਜੀ।
ਅੱਜ ਫਿਰ ਕਿੰਨੇ ਜਾਨਵਰ ਦਿਖਾ ਦਿਆਂਗੇ ਬਾਈ?
ਅੱਜ ਦੋ ਆ ਜੀ।
ਦੋ ਆ, ਠੀਕ ਹੈ ਜੀ। ਤੇ ਬਾਈ ਜਿਹੜੀ ਕਾਲੀ ਮੈਂਹ ਆ ਪਹਿਲੇ ਨੰਬਰ ਤੇ ਹਨਾ, ਇਹ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹਾਂਜੀ ਹਾਂਜੀ। ਬਸ ਹਫਤਾ ਲਊਗੀ ਜੀ।
ਹਫਤਾ ਲੈ ਜੂਗੀ ਅਜੇ ਸੂਣ ਦੇ।
ਹਾਂਜੀ।
ਤੇ ਕਿੰਨੇ ਦੁੱਧ ਦਾ ਰਿਕਾਰਡ ਆ? ਤੇ ਤੋਰੀ ਬਾਈ ਨੂੰ
ਹਾਂ, ਜਨਦੀ ਮਾਲਕਾਂ ਨੇ ਤਾਂ ਇਹ ਚੌਦਾਂ ਤੇਰਾਂ ਚੌਦਾਂ ਕਿਲੋ ਪੰਦਰਾਂ ਕਿਲੋ ਦੇ ਰੇਟ ਦੱਸਿਆ ਜੀ।
ਜੀ।
ਮੈਂ ਪਲੀ ਸੰਭੀ ਬਹੁਤ ਆ, ਝੋਟੀ ਆ, ਦੂਜਾ ਸੂਆ ਤੇ ਜਾਣੀ
ਜੀ। ਜੀ। ਦਿਨ ਗਿਣਤੀ ਮੁਤਾਬਕ ਕਹਿੰਦੇ ਕਿੰਨੇ ਰਹਿੰਦੇ ਆ ਹਜੇ ਸੂਣ ਦੇ ਵਿੱਚ?
ਉਹ ਜਿੱਦੇ ਮੈਂ ਲਿਆਂਦੀ ਆ ਉਹਦੇ ਵੈਸੇ ਆਂਦੇ ਸੀ ਦਸ ਦਸ ਕੁ ਦਿਨ ਆਂਦੇ ਸੀਗੇ, ਤਿੰਨ ਕੁ ਦਿਨ ਹੋਏ ਆਈ ਨੂੰ।
ਜੀ। ਠੀਕ ਆ ਬਾਈ, ਠੀਕ ਆ। ਮੈਂ ਉਹਦੇ ਵਜਨ ਵੁਜਨ ਚੰਗਾ ਝੋਟੀ ਦੇ ਵਿੱਚ ਹਨਾ ਜੀ।
ਹਾਂਜੀ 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 ਹਾਂਜੀ।
ਹੂੰ, ਬਣਦੇ ਬਾਈ, ਬਣਦੇ ਬਸ। ਠੀਕ ਆ,
ਬੰਦੇ ਬੰਦੇ ਹੌਲੀ ਲੈ ਜਾ, ਲੈ ਲੈ ਲਿਆ।
ਠੀਕ ਆ। ਤੇ ਬਾਈ ਫਿਰ ਮੰਨ ਲਾ ਜਿਵੇਂ ਇਹਦੀ ਕੁਆਲਿਟੀ ਆ, ਜਿਵੇਂ ਇਹਦੀ ਲਿਬਾਸ ਆ, ਐਤਕੀ ਤੁਹਾਨੂੰ ਕਿੰਨਾ ਦੁੱਧ ਦੇਣ ਦੀ ਉਮੀਦ ਆ?
ਦੁੱਧ ਤਾਂ ਪੰਦਰਾਂ ਸੇਰ ਦੇਣ ਦੀ ਜਿਵੇਂ ਮੈਂ ਪਲੀ ਵੀ ਸੰਭੀ ਵੀ ਹੈ।
ਹਾਂਜੀ।
ਹਾਂਜੀ, ਥੋੜੀ ਜਿਹੀ ਨਾ ਇਹ।
ਤੇ ਐਤਕੀ ਕੀ ਮਨ ਕਹਿੰਦਾ ਫਿਰ?
ਹਾਂਜੀ,
ਐਤਕੀ ਮਨ ਕੀ ਕਹਿੰਦਾ, ਕਿੰਨਾ ਦੁੱਧ ਦੇ ਦੂਗੀ?
ਦੇਊਗੀ ਚੌਦਾਂ ਪੰਦਰਾਂ ਕਿਲੋ ਜੀ, ਦੇ ਦੂ ਦੇ ਦੂ।
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ। ਪਾਸ ਕੀਤੀ ਹੈ ਚਵਾਈ ਦੇ ਵਿੱਚ ਕਿਵੇਂ ਲੱਗੀ ਆ?
ਹਾਂ, ਪਾਸ ਬਹੁਤ ਸੋਹਣੀ ਹੈ ਜੀ, ਚੁਆਈ ਬਹੁਤ ਸੋਹਣੀ ਮੋਟੀ ਹੈ,
ਓਕੇ ਹੋਈ ਜਮਾ। ਗੂੰਦ ਦੇ ਵਿੱਚ ਆ ਕਿ ਬੌਲੇ ਦੇ ਵਿੱਚ ਆ?
ਗੂੰਦ ਵਾਂਗੂ ਹੀ ਆਉਂਦੇ ਜੀ।
ਫਿਰ ਲੈ ਜੂਗੀ ਦਿਨ ਕਰਮਾਂ ਵਾਲੀ ਹਨਾ।
ਹਾਂ, ਲੈ ਜੂ ਲੈ ਜੂ। ਹਾਂਜੀ ਹਾਂਜੀ।
ਸੋਹਣਾ ਤਿਆਰੀ ਜਿਹੜੀ ਜ਼ਬਰਦਸਤ ਕਰ।
ਬਹੁਤ ਸੋਹਣੀ ਤਿਆਰੀ ਕਰੂ ਹਾਂਜੀ।
ਹੂੰ, ਰੇਟ ਕੀ ਰਹੂਗਾ ਬਾਈ ਇਹਦਾ?
ਇਹਦਾ ਰੇਟ ਇੱਕ ਪੱਚੀ ਹੈ ਜੀ, ਵਿੱਚੋਂ ਆਪਾਂ ਮਾਨਤਾਨ ਕਰਾਂਗੇ ਜੀ।
ਇੱਕ ਪੱਚੀਆਂ ਦੇ ਵਿੱਚੋਂ ਪਿਆਰ ਮੁਹੱਬਤ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਦੋ ਨੰਬਰ ਤੇ ਜਿਹੜੀ ਨੀਲੀ ਰਾਵੀ ਦੀ ਝੋਟੀ ਆ ਬਾਈ।
ਆ ਨੀਲੀ ਰਾਵੀ ਦੀ ਝੋਟੀ ਆ ਜੀ, ਦੂਜਾ ਸੂਆ ਇਹ ਝੋਟੀ ਹੈ।
ਠੀਕ ਆ, ਇਹਨੂੰ ਕਰ ਦਿਓ ਇਹਨੂੰ ਪਿੱਛੋਂ। ਠੀਕ ਆ, ਦੂਜਾ ਸੂਆ ਇਹ ਜੀ।
ਹਾਂਜੀ, ਦੂਜਾ ਸੂਆ ਇਹਦਾ।
ਇਹ ਬਾਈ ਸੂਈ ਹੈ ਕਿ ਸੂਣ ਵਾਲੀ ਆ?
ਇਹ ਵੀ ਗੱਭਣ ਆਈ।
ਅੱਛਾ, ਇਹ ਵੀ ਗੱਭਣ ਆ।
ਹਾਂ, ਇਹ ਤਾਂ ਅੱਜ ਹੀ ਆਈ ਹੈ ਜੀ।
ਅੱਛਾ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਮੰਨ ਲਾ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਵੀ ਇੰਨੇ ਦਿਨ ਹੀ ਲੈ ਜੂ ਜੀ, ਹਫਤਾ ਲੈ ਜੂਗੀ, ਲੈ ਜੂ ਜੀ।
ਹਫਤਾ ਲੈ ਜੂਗੀ ਹਜੇ।
ਹਾਂਜੀ, ਇਹ ਤਾਂ ਪਿਛਲੇ ਸੇ ਤਾਂ ਬਾਰਾਂ ਸੇਰ ਦੁੱਧ ਦਿੱਤਾ ਜੀ, ਬਾਰਾਂ ਲੀਟਰ ਇਹਨਾਂ ਨੇ ਪਹਿਲੇ ਸੂਏ ਤੇ।
ਇਹਦੇ ਫਿਰ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਪਹਿਲੇ ਸੂਏ ਦੇ ਵਿੱਚ? ਠੀਕ ਆ। ਕੋਈ ਸੀਮਨ ਦੇ ਰਿਕਾਰਡ ਦਾ ਆਪਾਂ ਨੂੰ ਪਤਾ ਹੋਊਗਾ ਕਿ ਨਹੀਂ?
ਨਹੀਂ ਜੀ, ਐਵੇਂ ਆਪਾਂ ਝੂਠ ਮਾਰ ਕੇ ਸੀਮਨ ਦਾ ਕੋਈ ਪਤਾ ਨਹੀਂ ਵੈਸੇ ਹੈ ਜੀ।
ਠੀਕ ਆ। ਇਹਦੇ ਲੱਗਿਆ ਜਿਹੜਾ ਉਹਦੇ ਬਾਰੇ ਕੋਈ ਜਾਣਕਾਰੀ, ਜਿਹੜੀ ਇਹ ਗੱਭਣ ਹੋਈ ਹੋਈ ਹੈ ਜਿਹਦੇ ਤੋਂ
ਗੱਬਣ ਦਾ ਨਹੀਂ, ਗੱਬਣ ਤਾਂ ਆਮ ਪਤਾ ਨਹੀਂ ਵੀ ਕਿਹੜਾ, ਆਪਾਂ ਪੁੱਛਿਆ ਨਹੀਂ ਬਾਹਲਾ ਹੀ ਫਰਮ।
ਵੀ ਕਨਫਰਮ ਨਹੀਂ ਕੀਤਾ, ਵੀ ਆਪਾਂ ਇੰਨਾ ਦੱਸ ਸਕਦੇ ਹਾਂ ਵੀ ਨੀਲੀ ਰਾਵੀ ਦੀ ਮੱਝ ਆ ਕੱਲ।
ਹਾਂ ਜੀ, ਨਹੀਂ, ਨੀਲੀ ਰਾਵੀ ਦੀ ਆ। ਵੈਸੇ ਉਹਨਾਂ ਨੇ ਦੱਸਿਆ ਵੀ ਇਹ ਨਾ ਰੋਡੇ ਵਾਲੇ ਲਾਈਨ ਚੋਂ ਮੈਂ ਹੈ।
ਜੀ ਜੀ ਜੀ।
ਹਾਂਜੀ, ਇਹ ਮੈਨੂੰ ਸ਼ੱਕ ਇਹ ਪੈਂਦੀ ਆ ਵੀ ਇਹ ਸ਼ਾਇਦ ਮੰਦਰ ਵਾਲੇ ਸਾਹਣ ਦੀ ਹੋਵੇ ਜਾਂ ਕਿਸੇ ਹੋਰ ਦੀ, ਜਿਹੜੀ ਮਹਾਂਦਰਾ ਉਹ ਜਾਂ।
ਤੇ ਬਾਈ ਇਹਦਾ ਰੇਟ ਫਿਰ ਕੀ ਰਹੂਗਾ? ਹਾਂ, ਮੁਹਾਂਦਰਾ ਜਿਹੜਾ ਕੁਆਲਿਟੀ ਉਸੇ ਤਰ੍ਹਾਂ।
ਹਾਂਜੀ ਹਾਂਜੀ, ਤੇ ਵੈਸੇ ਹਾਂਜੀ ਰੇਟ ਵੀ ਇਹਦਾ ਵੀ ਇੱਕ ਪੱਚੀ ਹੈ ਜੀ।
ਹਾਂ, ਤੇ ਰੇਟ ਕੀ ਰਹੂਗਾ ਬਾਈ? ਰੇਟ ਰੇਟ ਇਹਦਾ ਠੀਕ ਆ ਵੀ ਮਤਲਬ ਦੋਵਾਂ ਦਾ ਬਣ ਗਿਆ ਢਾਈ ਲੱਖ ਰੁਪਈਆ।
ਹਾਂਜੀ ਹਾਂਜੀ, ਮਾਨ ਤਾਨ ਜੋੜਾ ਲੈਣ ਵਾਲੇ ਨੂੰ ਖੁੱਲਾ ਕਰ ਦਿਆਂਗੇ।
ਠੀਕ ਹੈ ਜੀ। ਜੋੜਾ ਲੈ ਲਵੇ ਕੋਈ ਮਾਨਤਨ ਖੁੱਲਾ। ਠੀਕ ਹੈ, ਕੱਢੀ ਬਾਈ ਤੋੜ ਦੇ ਉਸਤਾਦ ਨੂੰ, ਬੱਲੀ ਨੂੰ ਵੀ ਤੋੜ ਲਿਆ।
ਹਾਂਜੀ ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਨੀਲੀ ਰਾਵੀ ਦੀ ਮੈਂ ਹੁਣ ਮੈਂ ਤੁਹਾਨੂੰ ਤੁਰਦੀ ਵਿਖਾਉਣਾ, ਕੁਆਲਿਟੀ ਜ਼ਬਰਦਸਤ ਮੈਂ ਦੇ ਵਿੱਚ। ਦਿਨ ਕਿੰਨੇ ਲੈ ਜੂਗੀ ਬਾਈ ਹਜੇ?
ਹਫਤਾ ਲੈ ਜੂ ਜੀ।
ਹਫਤਾ ਲੈ ਜੂ। ਲੈ ਵੀ ਹਜੇ ਹਫਤਾ ਕੱਢਦੀ ਆ ਤੇ ਹਫਤਾ ਮੈਂ ਲਈ ਬਹੁਤ ਹੁੰਦਾ, ਜਿਹੜੇ ਜਾਨਵਰ ਨੇ ਤਿਆਰ ਹੋਣਾ ਉਹਦੇ ਲਈ ਸੱਤ ਅੱਠ ਦਿਨ ਬਹੁਤ ਹੁੰਦੇ ਆ, ਕਿਉਂਕਿ ਪਸ਼ੂ ਦਾ ਇੱਕ ਇੱਕ ਦਿਨ ਦੇ ਵਿੱਚ ਕੁਆਲਿਟੀ ਆ ਜਿਹੜੀ ਰੰਗ ਬਾਜ ਬਦਲ ਜਾਂਦਾ।
ਹੌਲੀ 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 ਸਿੱਧੀ ਲਈ, ਸਿੱਧੀ ਬਾਹਰ ਨੂੰ ਲਈ,
ਕਰਮ ਵਾਲਾ ਦੇਖ ਸਕਦੇ ਆ ਮਿੱਤਰੋ ਤੁਸੀਂ, ਕਰਮ ਵਾਲੀ ਦਾ ਵਜੂਦ, ਢਾਂਚਾ, ਸਰੀਰਕ ਬਣਤਰ ਸਾਰੀ ਚੰਗੀ ਆ, ਸਿੰਗਾਂ ਮੂੰਹਾਂ ਦੀ ਬਹੁਤ ਸੋਹਣੀ ਆ ਮੈਂ।
ਬਾਹਰ ਨੂੰ ਲਈ ਵਾਲੀ
ਬਾਕੀ ਉਂਝ ਵੀ ਬਾਈ ਬਿਊਟੀ ਵਾਲੇ ਪੱਖ ਤੋਂ ਵੀ ਕਰਮ ਵਾਲੀ ਪੂਰੀ ਚੰਗੀ ਆ।
ਲੈ ਆ,
ਅੱਖਾਂ ਉੱਖਾਂ ਚਾਰੇ ਪੈਰਾਂ ਤੇ ਮਾਰਕਿੰਗ, ਹਜੇ ਮੈਂ ਨੇ ਕੱਚੀ ਆ ਤਿਆਰੀ। ਇਹ ਇੱਕ ਵਾਰੀ ਹੋਰ ਲਿਆਈ ਬਈ ਇਹਨੂੰ, ਇੱਕ ਵਾਰੀ ਤੁਹਾਨੂੰ ਮੈਂ ਇਹਦਾ ਹੋਰ ਜਿਹੜਾ ਢਾਂਚਾ ਸਰਕਲ ਆ ਉਹ ਜ਼ਰੂਰ ਵਿਖਾਉਣਾ ਤੁਹਾਨੂੰ ਮੈਂ ਇਹਦੇ ਬਾਰੇ, ਕਿਉਂਕਿ ਮੈਂ ਇਹਦੇ ਵਿੱਚ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਇਹਨੂੰ ਨੋਰਮਲ ਦੇਣਾ ਬਣਦਾ ਐਤਕੀ, ਕਿਉਂਕਿ ਜਿੰਨੀ ਕੁਆਲਿਟੀ ਹੈ, ਕਿਉਂਕਿ ਮੈਂ ਨੀਲੀ ਰਾਵੀ ਹੋਈ, ਜਰਸੀ ਗਾਂ ਹੋਈ, ਇਹ ਜਿੰਨੀ ਛੋਟੇ ਪਣ ਦੇ ਵਿੱਚ ਆਊਗੀ ਉਨੀ ਇਹ ਕੁਆਲਿਟੀ ਜ਼ਰੂਰ ਵਿਖਾਉਂਦੀ ਹੈ।
ਐ ਲੈ ਜੀ, ਇੱਥੋਂ ਸਿੱਧੀ ਤੋਰ ਲੈ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਅੱਛਾ,
ਦੇਖ ਸਕਦੇ ਹੋ ਇਹਦਾ ਲੇਵਾ ਭਾਂਡਾ ਕਰਮ ਵਾਲੀ ਦਾ ਬਣ ਦਿਓ ਬਸ,
ਬਾਕੀ ਚਾਰੂ ਚੂਰੂ ਬਹੁਤ ਆ ਜੀ, ਬਾਹਲੀ ਚਾਰੂ ਅੱਜ ਹੀ ਆਈ ਆ ਤੇ ਉਹਦੇ ਪੱਠਿਆਂ 'ਚ ਮੂੰਹ ਕੱਢ ਲਿਆ ਜੀ ਇਹਨੇ।
ਵਜੂਦ ਚੰਗਾ ਵਾ, ਚਾਰੂ ਚੰਗੀ ਹੈ। ਹਾਂ, ਇੱਕ ਗੱਲ ਹੈਗੀ ਆ ਬਾਈ ਬਿੰਦਰ, ਤੂੰ ਵੀ ਤਜਰਬਾ ਤੇਰਾ ਵੀ, ਜਿਹੜਾ ਪਸ਼ੂ ਖਾਣ ਨੂੰ ਚੰਗਾ ਦੁੱਧ ਉਹੀ ਦਿੰਦਾ।
ਹਾਂਜੀ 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 ਹਾਂਜੀ,
ਹਾਂ ਲੈ ਮਿੱਤਰੋ ਦੇ ਹੂੰ ਲੈ ਮਿੱਤਰੋ, ਇਹ ਦੋ ਜਾਨਵਰ ਸੀ ਬਾਈ ਦੇ, ਦੋਵਾਂ ਜਾਨਵਰਾਂ ਦੇ ਬਾਰੇ ਮੈਂ ਪੁਖਤਾ ਜਾਣਕਾਰੀ ਆ ਜਿਹੜੀ ਉਹ ਲੈ ਦਿੱਤੀ ਆ ਤੁਹਾਨੂੰ।
ਬਾਕੀ ਸੀਲ ਠੰਡੀ ਬਾਹਲੀ ਹੈ।
ਅਗਲੀ ਕਾਰਵਾਈ ਤੁਸੀਂ ਕਰਨੀ ਆ, ਕਿਉਂਕਿ ਤੁਹਾਡੇ ਹੱਥ ਆ ਜਾਨਵਰ ਦੋਵੇਂ ਬਾਕਮਾਲ ਆ, ਢਾਂਚੇ ਵੱਲੋਂ, ਵਜਨ ਵੱਲੋਂ, ਸਰੀਰਕ ਬਣਤਰ ਵੱਲੋਂ, ਕਿਉਂਕਿ ਮੈਂ ਇਹਦਾ ਲੇਵਾ ਤੇ ਬਾਡੀ ਬਣਤਰ ਦੀ ਬਣਾਵਟ ਆ ਜਿਹੜੀ ਉਹ ਚੰਗੀ ਦਿਸਣੀ ਜ਼ਰੂਰੀ ਹੁੰਦੀ ਆ, ਤੇ ਉਹ ਦੋਵੇਂ ਜਿਹੜੀਆਂ ਚੀਜ਼ਾਂ ਤੁਹਾਨੂੰ ਇਹਦੀਆਂ ਬਾਰੇ ਮੈਂ ਵਿਖਾ ਦਿੱਤੀ।
ਐ ਲੈ
ਅਗਲੀ ਕਾਰਵਾਈ ਤੁਹਾਡੇ। ਬਾਈ ਬਿੰਦਰ ਨੰਬਰ ਦਈ ਕਰਾਂ
ਮੇਰਾ ਨੰਬਰ ਚੁਰਾਨਵੇਂ ਇੱਕ ਛਿਹੱਤਰ ਜੀ ਸਤਾਰਾਂ ਤਿੰਨ ਇਕੱਤੀ, ਚੁਰਾਨਵੇਂ ਇੱਕ ਛਿਹੱਤਰ ਸਤਾਰਾਂ ਤਿੰਨ ਇਕੱਤੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਤੇ ਆਹ ਰੋਡ ਲੰਘਦਾ ਵਾ ਮਿੱਤਰੋ ਜਿਹੜਾ ਬਾਘੇ ਪੁਰਾਣੇ ਤੋਂ ਕੋਟਕਪੂਰਾ। ਧੰਨਵਾਦ, ਸ਼ੁਕਰੀਆ।